ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆ ਅੱਜ ਤਲਵੰਡੀ ਸਾਬੋ ਤੇ ਬਾਈ ਦੀਪ ਸ਼ਰਮਾ ਕੋਲ ਆਏ ਆ, ਤੇ ਬਾਈ ਕੋਲੇ ਸਾਰੇ ਆਸ਼ੇ ਹੁੰਦੇ ਆ ਜਿੰਨੇ ਵੀ ਹੁੰਦੇ ਆ, ਤੇ ਬਾਈ ਦੇ ਘਰੇ ਆਏ ਆ ਆਪਾਂ ਦੀਪ ਸ਼ਰਮੇ ਦੇ, ਤੇ ਦੀਪ ਸ਼ਰਮੇ ਬਾਈ ਨਾਲ ਮਿਲਾਉਣੇ ਆ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ?
ਕੀ ਹਾਲ ਆ ਬਾਈ ਜੱਸੀ? ਹੋ ਠੀਕ ਆ ਬਾਈ?
ਵਧੀਆ, ਤੁਸੀਂ ਦੱਸੋ ਜੀ।
ਵਧੀਆ ਬਾਈ, ਚੜ੍ਹਦੀ ਕਲਾ।
ਜਮਾ ਵਧੀਆ ਜਮਾ ਜੀ।
ਹੋ ਠੀਕ ਹੋ? ਤੇ ਬਾਈ ਆਪਣੀ ਤੇਰੇ ਚੈਨਲ ਤੇ ਪਹਿਲੀ ਵੀਡੀਓ ਆ।
ਹਾਂ, ਪਹਿਲੀ ਵੀਡੀਓ ਬਾਈ। ਹਾਂ, ਦੀਪ ਸ਼ਰਮਾ।
ਠੀਕ ਆ ਬਾਈ। ਤੇ ਟਰੈਕਟਰ ਆਪਾਂ ਬਾਈ ਉਹ ਦਿਖਾਵਾਂਗੇ ਵੀ ਜਿਹੜੇ ਮੰਨ ਕੇ ਚੱਲ ਬੰਦਾ ਲੈਣ ਆਊ ਜੀ ਖੁਸ਼ ਹੋਵੇ ਬੰਦਾ।
ਜੀ ਖੁਸ਼ ਹੋਵੇ, ਸਹੀ ਗੱਲ ਆ।
ਤੇ ਗੱਲ ਉਹ ਦੱਸਾਂਗੇ ਬਾਈ, ਜਿਹੜਾ ਰੰਗਿਆ ਗਾ ਰੰਗਿਆ ਦੱਸਾਂਗੇ, ਰੀਜਨਲ ਰੀਜਨਲ ਦੱਸਾਂਗੇ।
ਠੀਕ ਹੈ ਜੀ, ਓਕੇ।
ਤੇ ਰੇਟ ਭਰਾਈ ਚੱਲ, ਕੁਛ ਭਰਾਈ ਚੱਲ, ਮੁੜ ਕੇ ਘਟਾਈ ਚੱਲ, ਡਿਸਕਾਊਂਟ ਕਰੀ ਚੱਲ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਕੋਈ ਫਾਇਦਾ ਨਹੀਂ ਹਨਾ, ਗੱਲਾਂ ਹੀ ਬ- ਬਸ ਉਹੀ ਜਿਹੀਆਂ ਕਰੋ।
ਤੇ ਗੱਲਾਂ ਹੀ ਉਹੋ ਜਿਹੀਆਂ ਕਰਾਂਗੇ ਬਾਈ ਆਪਾਂ। ਤੇ ਵੀਡੀਓ ਨੂੰ ਬਾਈ ਇੱਕ ਹੋਰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਤੇ ਆਪਣੇ ਕੋਲੇ ਆਸ਼ੀ ਹੁੰਦੇ ਆ, ਨਵੇਂ ਤੋਂ ਨਵਾਂ ਦਿਖਾਇਆ ਕਰਾਂਗੇ, ਦਿਖਾਵਾਂਗੇ ਫੇਰ ਜੇ ਵੀਡੀਓ ਦੀ ਨੇਰੀ ਠਾਤੀ ਲਿਆ ਬਾਈ ਜੱਸੀ ਉਰੇ।
ਠੀਕ ਹੈ ਜੀ। ਹਾਂ, ਸਾਰੇ ਆਸ਼ੇ ਹੁੰਦੇ ਆ ਬਾਈ ਕੋਲ। ਨੇਰੀ ਠਾਤੀ ਗੱਲ ਇਹ ਸਹੀ ਆ ਬਾਈ ਦੀ।
ਟਰੈਕਟਰ ਆ ਦੋ ਹਜ਼ਾਰ ਮਾਡਲ।
ਦੋ ਹਜ਼ਾਰ ਮਾਡਲ ਆ ਜੀ।
ਇਹ ਟਰੈਕਟਰ ਬਾਈ ਆਪਾਂ ਦੱਸ ਦਿੰਦੇ ਆ, ਸਾਰਾ ਹੋਇਆ ਰੰਗ
ਠੀਕ ਆ ਜੀ, ਸਾਰਾ ਰੰਗ ਹੋਇਆ ਲਓ ਬਾਈ।
ਹੋਇਆ ਰੀਜਨਲ ਆ ਵੀ ਰੰਗ ਮੰਨ ਕੇ ਚੱਲ ਦੇਸੀ ਜਾਂ ਹੈ ਨਹੀਂ ਵੀ ਲੱਥੀ ਜਾਊਗਾ।
ਠੀਕ ਆ ਜੀ, ਦੇਸੀ ਹੈ ਹਾਂ।
ਤੇ ਇੰਜਨ ਦਾ ਵੀ ਬਾਈ ਸਾਰਾ ਹੋਇਆ ਰੰਗ, ਗੇਅਰ ਇੰਜਨ ਦਾ ਜਿੰਨਾ ਕਹਦੇ ਓਨਾ ਚੰਗਾ ਜੱਸੀ, ਜਿੰਨਾ ਕਹਦੇ ਓਨਾ।
ਇੰਜਣ ਦਾ ਵੀ ਠੀਕ ਆ ਜੀ। ਠੀਕ ਆ ਜੀ, ਠੀਕ ਆ ਬਾਈ।
ਟਾਇਰ ਮਗਰਲੇ ਹੈਗੇ ਆ ਅੱਸੀ ਪੈਸੇ, ਵੱਧ ਹੀ ਹੋਣਗੇ ਯਾਰ, ਘੱਟ ਨਹੀਂ, ਜਦੋਂ ਕੋਲੇ ਆਊ ਪਤਾ ਲੱਗ ਜੂ।
ਟਾਇਰ ਹਾਂ, ਠੀਕ ਆ ਜੀ। ਹਾਂ, ਪਤਾ ਲੱਗ ਜੂਗਾ, ਸਹੀ ਗੱਲ ਹੈ।
ਜੇ ਕੇ ਦੇ ਮੂਹਰਲੇ ਹੈਗੇ ਐਮ ਆਰ ਐਫ ਦੇ।
ਜੇ ਕੇ ਐਮ ਆਰ ਐਫ ਦੇ, ਠੀਕ ਹੈ ਜੀ।
ਤੇ ਟਰੈਕਟਰ ਸਾਰਾ ਬੇਦਾਗ ਆ ਬਾਈ।
ਠੀਕ ਹੈ ਜੀ।
ਤੇ ਐਮ ਆਰ ਐਫ ਦੇ ਮੂਹਰਲੇ ਟਾਇਰ ਹੈਗੇ ਆ ਅੱਧੇ ਹੈ ਥੋੜੇ ਜਿਹੇ, ਮੰਨ ਕੇ ਚੱਲ ਗੁੱਡੀ ਮਾੜੀ ਮੋਟੀ ਵੱਡੀ ਲਾ ਲਾ।
ਅੱਧੇ ਉਹ ਹਾਂ, ਵੱਡੀ ਲਾ ਲਾ, ਸਹੀ ਗੱਲ ਹਾਂ।
ਮੂਹਰਲੇ ਤਾਂ ਕੀ ਕਹਿੰਦੇ ਆ, ਕਿਹੜਾ ਬੁੜਕਦਾ।
ਹਾਂ ਹੂੰ ਹਾਂ ਜੀ।
ਵੇਟ ਲੱਗਿਆ ਹੋਇਆ ਟਰੈਕਟਰ ਤੇ, ਪੰਜਾਬ ਨੰਬਰ ਟਰੈਕਟਰ ਹੈ ਜੀ ਅਸੀਂ। ਤੇ ਉਰੇ ਲਿਆ, ਉਰੇ ਦਿਖਾ ਦੇ। ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਇਹ ਕੱਲ ਦੇ ਭਰਿਆ, ਕੋਈ ਅੱਜ ਨਹੀਂ ਭਰੇ, ਇਹ ਬੁੱਧਵਾਰ ਵੇਲੇ ਦੇ।
ਆਹ ਅੱਜ ਨਹੀਂ ਭਰੇ ਹੋਏ, ਗੱਲ ਸਹੀ ਆ।
ਟਰੈਕਟਰ ਦੇਵਾਂਗੇ ਬਾਈ ਸਵਾ ਲੱਖ ਦਾ, ਮਾੜਾ ਨਹੀਂ ਹੈਗਾ ਜੱਸੀ।
ਸਵਾ ਲੱਖ ਦਾ ਦੇ ਦੂਗਾ।
ਇਹ ਵੀਹ ਹਜ਼ਾਰ ਦੇ ਪੱਚੀ ਦੇ ਟਾਇਰ ਹੀ ਹੈ ਇਹਦੇ।
ਠੀਕ ਹੈ ਜੀ, ਜਮਾ
ਤੇ ਗੇਅਰ ਇੰਜਨ ਦਾ ਜਿੰਨਾ ਕਹਦੇ ਓਨਾ ਚੰਗਾ।
ਠੀਕ ਆ।
ਆ ਜਾ ਬਾਈ ਜੱਸੀ ਅੰਦਰ।
ਅੱਗੇ ਆ ਖੜਿਆ ਬਾਈ ਕੋਲੇ ਹੋਰ, ਤੁਹਾਨੂੰ ਹੋਰ ਵੀ ਦਿਖਾਉਣੇ ਆ।
ਤੇ ਆਹ ਦਿਖਾ ਦੇ ਜੱਸੀ ਅਠਾਨਵੇਂ ਮਾਡਲ ਦਾ, ਸਾਰਾ ਰੀਜਨਲ ਆ, A to Z complete, ਸਾਰਾ regional ਆ।
ਅਠਾਨਵੇਂ ਮਾਡਲ ਆ ਜੀ ਇਹ, ਸਾਰਾ ਓਰੀਜਨਲ ਆ, A to Z ਕੰਪਲੀਟ।
ਤੇ ਮੰਗਰਿਆੜ ਮਗਰੂੜਾਂ ਇਹ ਪੂਰੇ ਲੱਗੇ ਹੋਏ ਆ,
ਆਹ ਦੇਖੋ ਮਗਰਿਆੜ ਪੂਰੇ ਹੈਵੀ ਲੱਗੇ ਹੋਏ ਆ।
ਲਾਈਟਾਂ ਲੂਟਾਂ ਬਾਈ ਆਪਾਂ ਝੂਠ ਨਹੀਂ ਮਾਰਦੇ ਵੀ ਟਰੈਕਟਰ ਬਾਹੀ ਤੇ ਚੱਲਿਆ, ਟਰੈਕਟਰ ਚੱਲਿਆ ਕਿਰਾਏ ਤੇ, ਬਠਿੰਡੇ ਚੱਲਿਆ ਲੋਕਲ ਜੱਸੀ ਇਹ।
ਹਾਂ, ਕਿਰਾਏ ਤੇ ਚੱਲਿਆ, ਠੀਕ ਆ। ਲੋਕਲ ਚੱਲਿਆ ਹੋਇਆ, ਠੀਕ ਆ ਜੀ।
ਤੇ ਚੱਲਿਆ ਵੀ ਲੋਕਲ, ਤੈਨੂੰ ਮੈਂ ਦੱਸ ਦਿੰਦਾ, ਬਠਿੰਡੇ ਤੋਂ ਗਿੱਦੜਬਾਹਾ ਆਲੂਆਂ ਤੇ ਚੱਲਿਆ ਇਹ।
ਹੂੰ ਆਲੂਆਂ ਤੇ ਚੱਲਿਆ ਹੋਇਆ, ਠੀਕ ਆ ਜੀ।
ਤੇ ਟਾਇਰਾਂ ਦਾ ਜੇ ਤੂੰ ਹਿਸਾਬ ਲਾਵੇਂ, ਟਾਇਰ ਹੈਗੇ ਇਹਦੇ ਪੈਂਤੀ ਪੈਸੇ।
ਹੂੰ ਹੂੰ ਪੈਂਤੀ ਪੈਸੇ।
ਤੇ ਟਾਇਰ ਤੂੰ ਆਖੇਂਗਾ ਯਾਰ ਵੀ ਖੜਾ ਕਿਹੜੇ ਮਾਡਲ ਹੋਣਗੇ, ਉੱਨੀ ਦੇ ਮਾਰਕਿਆਂ ਵਾਲੇ ਆ ਇਹ,
ਹੂੰ ਠੀਕ ਆ, ਉੱਨੀ ਦੇ ਮਾਰਕਿਆਂ ਵਾਲੇ ਆ ਜੀ ਇਹ।
ਹਰੇ ਟਾਇਰ ਪਏ ਆ ਜਮਾ। ਇਹ ਤਾਂ ਘਸੇ ਆ ਕੰਮ 'ਚ ਚੱਲ ਕੇ ਯਾਰ ਬਾਈ।
ਹਾਂ ਦੇਖੋ, ਹਾਂ ਕੰਮ ਆ ਚੱਲ ਕੇ, ਸਹੀ ਗੱਲ ਆ।
ਬੈਟਰੀ ਨਵੀਂ ਆ ਜੱਸੀ ਇਹਦੇ, ਪੰਜਾਬ ਨੰਬਰ ਆ ਟਰੈਕਟਰ ਇਹ।
ਬੈਟਰੀ ਨਵੀਂ ਆ, ਠੀਕ ਆ ਜੀ। ਪੰਜਾਬ ਨੰਬਰ ਟਰੈਕਟਰ, ਹਾਂ।
ਤੂੰ ਐ ਮੰਨ ਲਾ ਦੂਜੇ ਥਾਂ ਹੀ ਆ ਇਹ ਹਜੇ, ਦੂਜੇ ਥਾਂ ਹੀ ਆ ਇਹ।
ਅੱਛਾ, ਦੂਜੇ ਥਾਂ, ਠੀਕ ਆ।
ਤੇ ਟਰੈਕਟਰ ਦਿਖਾ ਦੇ ਕਿਤੋਂ ਨਹੀਂ ਗਲਿਆ ਫਲਿਆ ਜੱਸੀ, ਪੰਜਾਬ ਨੰਬਰ ਇਹ ਆ, ਬੈਂਪਰ ਬੰਪਰ ਲੱਗਿਆ ਇਹਦੇ, ਵੇਟ ਹੈ ਨਹੀਂ ਬਾਈ, ਪਹਿਲਾਂ ਹੀ ਲਾ ਲੂ ਲਿਆ ਉਹ ਕਿਸੇ ਨੇ, ਆਪਾਂ ਨਹੀਂ ਲਾਇਆ।
ਗੱਲ ਸਹੀ ਗੱਲ ਆ। ਹੂੰ ਅੱਛਾ, ਹਾਂ ਲਾਲੇ ਹੋਣੇ, ਸਹੀ ਗੱਲ ਆ, ਕੀ ਪਤਾ।
ਤੇ ਟਰੈਕਟਰ ਦਾ ਰੇਟ ਦਿਖਾ ਦੇ ਜੱਸੀ, ਸਾਰਾ ਸਮਾਨ ਨਾਲ ਆ।
ਠੀਕ ਆ ਜੀ। ਇਹਦਾ ਹੈਗਾ ਇੱਕ ਬਾਹਠ।
ਤੇ ਇਹਦਾ ਤਾਂ ਇੱਕੋ ਹੀ ਰੇਟ ਕਹਾਂਗੇ ਜੱਸੀ ਆਪਾਂ, ਜਿਹਨੂੰ ਪੁੱਗਿਆ ਉਹੀ ਫੋਨ ਲਾਵੇ, ਹੋਰ ਨਾ ਲਾਵੇ।
ਹਾਂ ਲਾਵੇ, ਸਹੀ ਗੱਲ ਆ।
ਪੈਂਤੀ ਹਜ਼ਾਰ ਦਾ ਟਰੈਕਟਰ ਦੇਣਾ ਇਹ।
ਪੈਂਤੀ ਦਾ ਦੇਣਾ ਬਾਈ, ਇੱਕ ਪੈਂਤੀ ਦਾ ਲੈ।
ਤੇ ਅੱਗੇ ਦਿਖਾਏ ਟਰੈਕਟਰ ਆ ਵੀ ਪੰਜਾਬ ਨੰਬਰ।
ਪੰਜਾਬ ਨੰਬਰ ਆ ਗਿਆ ਬਾਈ ਆ।
ਇਹਦਾ ਬੰਪਰ ਬੰਪਰ ਦਿਖਾ ਦੇ ਜੱਸੀ।
ਸਹੀ ਗੱਲ ਆ, ਦੇਖੋ ਬੈਂਪਰ ਬੰਪਰ।
ਤੇ ਮੂਹਰਲੇ ਟਾਇਰ ਹੈਗੇ ਇਹਦੇ ਤੀਹ ਕੁ ਪੈਸੇ ਤੇ ਮਗਰਲੇ ਟਾਇਰ ਚੰਗੇ ਆ ਬਾਈ।
ਹੂੰ ਚੰਗੇ ਆ, ਸਹੀ ਗੱਲ ਆ, ਪਤਾ ਲੱਗਦਾ ਕੰਡੀਸ਼ਨ।
ਮਗਰਲੇ ਟਾਇਰ ਅੱਸੀ ਪੈਸੇ ਮੰਨ ਤੂੰ, ਬਾਕੀ ਜਦੋਂ ਕੋਲੇ ਆਏਗਾ ਤੈਨੂੰ ਪਤਾ ਲੱਗ ਹੀ ਜਾਊ।
ਹੂੰ ਪਤਾ ਲੱਗ ਹੀ ਜਾਊਗਾ।
ਕਿਉਂ ਗੱਲ ਉਨੀ ਕੁ ਕਰੇ ਮੁੜ ਕੇ ਐਵੇਂ ਹਜਮ ਨਾ ਆਵੇ, ਉਹਦਾ ਫਾਇਦਾ ਕੀ?
ਹਾਂ ਕੋਈ ਫਾਇਦਾ ਕੀ, ਸਹੀ ਗੱਲ ਆ।
ਚੰਗਾ ਟਰੈਕਟਰ ਇਹ ਵੀ ਜੱਸੀ ਦਿਖਾ ਦੇ ਸਾਰਾ ਰੀਜਨਲ ਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ ਇਹਦੇ ਵੀ।
ਹਾਂ ਲਓ ਜੀ, ਆਹ ਦੇਖ ਲਓ, ਰੰਗ ਪੇਂਟ ਦਾ ਵੀ ਦੇਖ ਲਓ ਤੁਸੀਂ।
ਪੱਲਿਆਂ ਪੁੱਲਿਆਂ ਦਾ ਐ ਜਮਾ ਮਣਕਾ ਹੀ ਆ ਮੈਂ।
ਹੂੰ ਹੂੰ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਓਕੇ ਜਮਾ। ਤੇ ਬਾਈ ਕੋਲੇ ਸਾਰੇ ਆਸ਼ੀ ਹੁੰਦੇ ਆ।
ਤੇ ਇਹਦੇ ਮਗਰਾੜ ਮਗਰੂੜ ਲੱਗੇ ਆ ਜੱਸੀ, ਚਲਾਈ ਦਾ ਬਹੁਤ ਚੰਗਾ ਟਰੈਕਟਰ, ਕੱਲਾ ਤੇਲ ਬਦਲਨੀ ਦਾ ਕੁਝ ਨਹੀਂ ਭਾਲਦਾ।
ਹਾਂ ਲੱਗੇ ਹੋਏ ਆ ਬਾਈ ਇੱਥੇ ਜਮਾ। ਠੀਕ ਹੈ ਜੀ।
ਦਿਖਾ ਦੇ ਰੇਟ ਇਹਦਾ ਟਰੈਕਟਰ।
ਇੱਕ ਅੜਤਾਲੀ ਹੈ ਜੀ ਇਹਦਾ।
ਇਹਦਾ ਵੀ ਇੱਕੋ ਹੀ ਕਹਾਂਗੇ ਜੱਸੀ, ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਹੂੰ ਇੱਕ ਲੱਖ ਤੀਹ ਹਜ਼ਾਰ ਦਾ ਦੇ ਦੂਗਾ ਬਾਈ।
ਤੇ ਇੱਕ ਅੱਗੇ ਹੋਰ ਦਿਖਾ ਦੇ ਅਠਾਨਵੇਂ ਮਾਡਲ, ਇਹਦਾ ਨੰਬਰ ਆ H R.
ਹੋਰ ਆ ਗਿਆ ਜੀ, ਅਠਾਨਵੇਂ ਮਾਡਲ ਆ ਗਿਆ ਜੀ। H R I Haryana number ਆ ਗਿਆ ਜੀ।
ਇਹਦੇ ਟਾਇਰ ਆ ਬਾਈ ਮਗਰਲੇ ਨਵੇਂ ਜੇਕੇ ਦੇ, ਮੂਹਰਲੇ ਹੈਗੇ ਚਾਲੀ ਕੁ ਪੈਸੇ ਐਮ ਆਰ ਐਫ ਦੇ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਸੀਟਾਂ ਸੂਟਾਂ ਬਾਈ ਨਵੀਆਂ ਲੱਗੀਆਂ ਹੋਈਆਂ ਤੇ ਟਰੈਕਟਰ ਇਹ ਵੀ ਸਾਰਾ ਰੀਜਨਲ ਹੈਗਾ
ਜਮਾਂ ਨਵੀਆਂ ਲੱਗੀਆਂ ਹੋਈਆਂ। ਹਾਂ ਠੀਕ ਆ,
ਤੇ ਵੇਟ ਬੂਟ ਲੱਗਿਆ ਹੈਗਾ ਜੱਸੀ ਇਹਦੇ ਵੀ।
ਵੱਡੇ ਹੋਏ। ਤੇ ਡਿਮਾਂਡ ਹੈਗੀ ਇਹਦੀ ਇੱਕ ਅਠਾਨਵੇਂ,
ਇੱਕ ਲੱਖ ਅਠਵੰਜਾ ਹਜ਼ਾਰ, ਕੋਈ ਗੱਲ ਨਹੀਂ।
ਇੱਕ ਅਠਵੰਜਾ, ਸੌਰੀ ਅਠਾਨਵੇਂ ਨਿਕਲ ਗਿਆ ਸੀ, ਇੱਕ ਅਠਵੰਜਾ,
ਤੇ ਟਰੈਕਟਰ ਜੱਸੀ ਆਪਾਂ ਦੇਵਾਂਗੇ ਇੱਕ ਲੱਖ ਚਾਲੀ ਹਜ਼ਾਰ ਦਾ।
ਇੱਕ ਲੱਖ ਚਾਲੀ ਹਜ਼ਾਰ ਦਾ ਬਈ।
ਬਾਹਲਾ ਚੰਗਾ ਜੱਸੀ ਟਰੈਕਟਰ, ਜਿੰਨਾ ਕਹਦੇ ਉਨਾ ਇਹ।
ਅੱਛਾ
ਤੇ ਇਹਦੇ ਤੈਨੂੰ ਮੈਂ ਸਟਾਰਟਿੰਗ ਦਿਖਾਉਂਦਾ ਟਰੈਕਟਰ ਦੀ, ਤੂੰ ਆਪੇ ਹੀ ਮੰਨੇਗਾ ਜੱਸੀ ਯਾਰ ਵੀ ਟਰੈਕਟਰ ਹੈਗਾ।
ਸਟਾਰਟਿੰਗ ਦਿਖਾਉਂਦਾ ਬਾਈ ਬਾਈ ਲੈ ਲੈ ਬਾਈ ਚਲਾ ਕੇ ਦਿਖਾਉਂਦਾ, ਆਵਾਜ਼ ਦੇਖ ਦੇਖ ਆਵਾਜ਼ ਦੇਖੋ, ਆਵਾਜ਼ ਆਉਂਦੀ ਜਮਾ ਕੋਕਾ ਪੀਸ ਆ।
ਇਹ ਕੋਈ ਐਡਵਾਂਸ ਨਹੀਂ ਕਰਿਆ ਜੱਸੀ, ਇਹਦੀ ਰੀਜਨਲ ਆਵਾਜ਼ ਆ ਇਹ ਇਹਦੀ ਟਰੈਕਟਰ ਦੀ।
ਅੱਛਾ ਓਰੀਜਨਲ ਆਵਾਜ਼ ਹੈ ਇਹਦੀ। ਠੀਕ ਹੈ ਜੀ।
ਠੀਕ ਆ। ਟਰੈਕਟਰ ਬਾਈ ਆਪਾਂ ਦੱਸਤਾ ਇੱਕ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਇਹ।
ਇੱਕ ਲੱਖ ਚਾਲੀ ਹਜ਼ਾਰ।
ਬੈਟਰੀ ਇਹਦੇ ਵੀ ਚੰਗੀ ਟਿਕੀ ਹੋਈ ਆ।
ਠੀਕ ਹੈ ਜੀ।
ਟਰੈਕਟਰ ਅੱਗੇ ਆਪਾਂ ਇੱਕ ਹੋਰ ਦਿਖਾਉਂਦੇ ਆ ਡੀ I ਦੋ ਸੌ ਪੈਂਹਠ ਆ ਜਾ ਉਰੇ।
ਇੱਕ ਹੋਰ ਦਿਖਾ ਦਿੰਦੇ ਤੁਹਾਨੂੰ, ਦੋ ਸੌ ਪੈਂਹਠ ਡੀ I ਵੀ ਖੜਾ ਬਾਈ ਕੋਲ ਇੱਕ।
ਇਹਦਾ ਬਾਈ ਆਪਣੇ ਕੋਲੇ ਮੰਨ ਕੇ ਚੱਲ ਛੇ ਮਹੀਨੇ ਹੋ ਗਏ ਟਰੈਕਟਰ ਨੂੰ ਘਰੇ ਰੱਖਿਆ ਵਾਂਗੂ ਹੀ ਆ।
ਠੀਕ ਹਾਂ ਸਹੀ ਗੱਲ ਹੈ, ਘਰੇ ਹੀ ਚੱਲਦਾ।
ਤੇ ਪੰਜਾਬ ਨੰਬਰ ਆ, ਇਹ ਫਸਟ ਓਨਰ ਆ ਬਾਈ, ਆਪਾਂ ਲਿਆਂਦਾ ਦੂਜੇ ਥਾਂ।
ਪੰਜਾਬ ਨੰਬਰ ਹੈ। ਠੀਕ ਹੈ। ਅੱਛਾ ਇਹ ਫਸਟ ਓਨਰ ਹੈ। ਠੀਕ ਗੱਲ ਹੈ, ਪੰਜਾਬ ਨੰਬਰ ਤੁਸੀਂ ਮਹਿੰਦਰਾ।
ਇਹਦਾ ਤੈਨੂੰ ਯਾਰ ਫਸਟ ਓਨਰ ਦਾ ਤੈਨੂੰ ਮੈਂ ਪ੍ਰੂਫ ਦੇ ਦਾਂਗੇ ਬਾਈ, ਜਿਹਦੇ ਨਾਂ ਇਹ ਉਹਦਾ ਐਫੀਡੇਵਿਟ ਵੀ ਮਿਲੂ, ਆਧਾਰ ਕਾਰਡ ਵੀ ਮਿਲੂ।
ਹਾਂ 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 ਠੀਕ ਆ।
ਤੇ ਲਾਈਟਾਂ ਲੂਟਾਂ ਬਾਈ ਇਹ ਆਪਾਂ ਆਪ ਲਵਾਈਆਂ, ਝੋਨੇ ਵਾਲਾ ਵਾਹਣ ਵਾਹਿਆ ਸੀ।
ਠੀਕ ਆ,
ਤੇ ਇਹਦੀ ਕੋਈ ਆਪਾਂ ਨੂੰ ਚੱਸ ਵੀ ਨਹੀਂ ਇੰਨੀ, ਜੇ ਵਿਕ ਜੂ ਤਾਂ ਨਹੀਂ।
ਐਡੀ ਚੱਸ ਵੀ ਹੈ ਨਹੀਂ। ਹਾਂ
ਤੇ ਮਗਰਲੇ ਟਾਇਰ ਹੈਗੇ ਇਹਦੇ ਬਾਈ ਸੱਤਰ ਪੈਸੇ ਜੇ ਕੇ ਸੋਨਾ ਦੇ।
ਠੀਕ ਹੈ ਜੀ, ਕੇ ਸੋਨਾ ਦੇ।
ਡੈਕ ਡੁੱਕ ਆਪਾਂ ਆਪ ਹੀ ਲਾਈ ਚੱਲ ਯਾਰ, ਖੜਕਾ ਧੜਕਾ ਹੋਈ ਜਾਂਦਾ ਵਾਹਣ ਵੇਲੇ, ਵਿੱਚ ਹੀ ਦੇਵਾਂਗੇ, ਵਿੱਚ ਹੀ ਸਾਰਾ ਕੁਝ ਯਾਰ ਜਿਵੇਂ ਖੜਾ ਐਵੇਂ ਜ਼ਿਕਰ ਦੇਣਾਗਾ।
ਠੀਕ ਆ। ਹਾਂ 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 ਵਿੱਚ ਹੀ ਦੇਣਾ ਡੈਕ ਡੁੱਕ। ਚੱਲ ਬਾਈ ਦੇਖ ਵੀ ਵਿੱਚ ਹੀ ਕਰਤਾ ਬਾਈ ਨੇ।
ਭਾਫ ਭੋਰਾ ਨਹੀਂ ਜੱਸੀ, ਰੈਡੀਏਟਰ ਨਵਾਂ ਲੱਗਿਆ ਟਰੈਕਟਰ ਤੇ,
ਠੀਕ ਹੈ ਜੀ। ਹਾਂ ਬਸ ਇਹਦਾ ਬਾਈ ਕੋਲੇ ਆਪ ਹੀ ਘਰੇ ਚੱਲਿਆ ਹੋਇਆ, ਆਪ ਹੀ ਚਲਾਉਂਦਾ ਸੀ ਬਾਈ ਇਹਨੂੰ।
ਰੈਡੀਏਟਰ ਜੱਸੀ ਨਵਾਂ ਲੱਗਿਆ ਹੋਇਆ ਟਰੈਕਟਰ ਦੇ।
ਹਾਂ ਠੀਕ ਹੈ ਜੀ।
ਤੇ ਵੇਟ ਵੀ ਏਜੰਸੀ ਵਾਲੇ ਇਹਦੇ ਨਾਲ ਦੇ ਆਗੇ। ਤੇ ਜਿਹੜੀ ਇਹਦੀ ਏਜੰਸੀ ਵਾਲੀ ਓਰੀਜਨਲ ਜਾਲੀ ਸੀ ਨਾ, ਉਹ ਟੁੱਟ ਗਈ ਸੀਗੀ, ਉਹ ਹਜੇ ਵੀ ਮੇਰੇ ਕੋਲ ਪਈ ਹੋਊ ਗਿੱਠ ਦਾ ਟੋਟਾ, ਇਹ ਜਾਲੀ ਆਪਾਂ ਆਪ ਪਾਈ।
ਏਜੰਸੀ ਵਾਲੇ ਨਾਲ ਦੇ ਵੇਟ। ਹਾਂ ਠੀਕ ਆ। ਠੀਕ ਗੱਲ ਹੈ, ਬਾਈ ਨੇ ਸਾਰਾ ਕੁਝ ਦੱਸਤਾ ਬਾਈ, ਜਿਹੜੀ ਚੀਜ਼ ਬਦਲੀ ਆ ਤੇ ਜਿਹੜੀ ਚੀਜ਼ ਹੈ ਨਹੀਂ।
ਤੇ ਬੈਟਰੀ ਵੀ ਜੱਸੀ ਆਪਾਂ ਧਰੀ ਹੈ ਤੇ ਦੋ ਮਹੀਨੇ ਹੋਏ ਨਵੀਂ ਬਰਾਉਨ ਦੀ।
ਠੀਕ ਹੈ ਜੀ। ਠੀਕ ਹੈ ਜੀ, ਬੈਟਰੀ ਵੀ ਤੁਸੀਂ ਧਰੀ ਆਪ ਹਾਂ ਸੁਣੀ ਜਾਂਦਾ।
ਕੋ ਡੈਕ ਡੁੱਕ ਚੱਲਦਾ ਘਰੇ ਸੁਣੀ ਜਾਂਦੇ, ਮਾੜੀ ਬੈਟਰੀ ਕੱਟਦੀ ਨਹੀਂ ਬਾਈ।
ਹਾਂ ਸਹੀ ਗੱਲ ਆ।
ਤੇ ਟਰੈਕਟਰ ਦਾ ਬਾਈ ਇਹਦਾ ਮੰਗਣ ਨੂੰ ਕੁਛ ਮੰਗੀ ਚੱਲੀਏ, ਸੱਠ ਮੰਗੀ ਚੱਲੀਏ, ਪੈਂਹਠ ਮੰਗੀ ਚੱਲੀਏ, ਇਹਦੇ ਇੱਕੋ ਹੀ ਰੇਟ ਕਹਾਂਗੇ, ਇੱਕ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ।
ਹਾਂ ਹਾਂ, ਇੱਕ ਲੱਖ ਚਾਲੀ ਹਜ਼ਾਰ ਦਾ ਦੇ ਦੂਗਾ। ਮਾ ਜੇ ਕੋਈ ਹੋਰ ਆਇਆ ਮਾਨ ਤਾਨ ਮਾੜਾ ਮੋਟਾ ਇਹ ਚੋਂ ਕਰ ਦੇਗਾ।
ਵੀਡੀਓ ਦੇਖ ਕੇ ਆ ਜੇ ਬਾਈ ਤੇ ਟਰੈਕਟਰ ਆਪਾਂ ਮੂਹਰੇ ਲਾ ਦਾਂਗੇ ਜੇ ਕੋਈ ਲੈਣ ਵਾਲਾ ਹੋਇਆ।
ਹਾਂ ਠੀਕ ਆ, ਲੈ ਬਾਈ ਯਾਰ ਮੈਂ
ਜਿੰਨੇ ਟਰੈਕਟਰ ਦਿਖਾਏ ਆ। ਤੇ ਟਰੈਕਟਰ ਦੀ ਇੱਕ ਗੱਲ ਹੋਰ ਆ ਜੱਸੀ, ਇਹਦੇ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ, ਰੰਗਿਆ ਨਹੀਂ ਹੈਗਾ ਟਰੈਕਟਰ ਇਹ।
ਹਾਂ ਠੀਕ ਆ ਜੀ। ਹਾਂ ਤੇ
ਬਾਲੇ ਕੀ ਕਰਦੇ ਨਾ, ਕਹਿੰਦੇ ਲਾਲ ਰੰਗ ਦਾ ਪਤਾ ਨਹੀਂ ਲੱਗਦਾ, ਡੀਆਈ ਦੇ ਰਮਿੰਗ ਕਢਾ ਕੇ ਕਹਿੰਦੇ ਓਰੀਜਨਲ ਆ, ਜਮਾ ਓਰੀਜਨਲ ਪਿਆ ਬਾਈ ਇਹਦੇ, ਜਿੱਥੇ ਜਿਹੜੇ ਮਰਜ਼ੀ ਪੇਂਟਰ ਕੋਲੇ ਦਿਖਾ ਲਏ ਟਰੈਕਟਰ ਤੇ ਕਲਮ ਲੱਗੀ ਹੋਵੇ।
ਹਾਂ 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 ਸਹੀ ਗੱਲ ਆ, ਸਹੀ ਗੱਲ ਆ। ਹਾਂ
ਚੁਰਾਨਵੇਂ ਮਾਡਲ ਟਰੈਕਟਰ ਆ, ਕੱਲੇ ਮਗਰਿਆੜਾਂ ਦੇ ਜ਼ਰੂਰ ਭਾਰਾ ਲੱਗੇ।
ਠੀਕ ਆ। ਕਿਉਂ ਤੂੰ ਦੱਸ ਹੀ ਦਿੱਤਾ ਨਾ ਸਾਰਾ, ਇਹ ਬਾਈ ਸਾਰਾ ਕੁਝ ਦੱਸ ਦਿੰਦਾ ਦੀਪ ਸ਼ਰਮਾ।
ਮੈਂ ਕਿਹਾ ਜਿੱਥੇ ਮਰਜ਼ੀ ਟਰੈਕਟਰ ਨੂੰ ਚੈੱਕ ਕਰਾ ਲੈ ਯਾਰ, ਜੇ ਕੋਈ ਰੰਗਾ ਪ੍ਰੂਫ ਕਰ ਦੇ ਦਸ ਹਜ਼ਾਰ ਰੁਪਇਆ ਸਾਥੋਂ ਨਾਮ ਲੈ ਜੇ ਹੋਰ ਦਾ ਵੀ ਆਹ ਟਰੈਕਟਰ ਦਾ।
ਹਾਂ ਲੈ ਸਕਦਾ, ਸਹੀ ਗੱਲ। ਠੀਕ ਆ ਬਾਈ, ਬਾਈ ਨੇ ਦਸ ਹਜ਼ਾਰ ਰੁਪਇਆ ਨਾ ਵੀ ਧਰਤਾ ਜੇ ਕਿਤੇ ਰੰਗਿਆ ਹੋਇਆ ਹਨਾ, ਤਾਂ ਪ੍ਰੂਫ ਕਰ ਸਕਦੇ ਹੋ, ਲੈ ਜੇ ਜਮਾ
ਤੇ ਬਾਹ ਕੇ ਤਸੱਲੀ ਕਰਕੇ ਲੈ ਜੇ ਯਾਰ, ਜੇ ਕੋਈ ਚਾਹਵਾਨ ਹੋਵੇ। ਬਾਹਲੇ ਪੁਲ ਬੰਨੇ ਵੀ ਅਗਲਾ ਕਹਿੰਦਾ ਕੋਲੇ ਤੋਂ ਪਤਾ ਲੱਗ ਹੀ ਜਾਂਦਾ ਹੈਗਾ ਹੈ।
ਕੋਲ ਆਏ ਤੋਂ ਪਤਾ ਲੱਗਦਾ। ਹਾਂ ਇਹ ਅਸਲ ਗੱਲ ਤਾਂ ਉਹੀ ਆ।
ਤੇ ਕੋਈ ਗੱਲ ਨਹੀਂ ਬਾਈ, ਤੇ ਜਿਹਨੇ ਕੋਈ ਟਰੈਕਟਰ ਆਸ਼ਾ ਵੇਚਣਾ ਆਪਾਂ ਨੂੰ, ਉਹ ਵੀ ਫੋਨ ਲਾ ਲੇ, ਤੇ ਜਿਹਨੇ ਲੈਣਾ ਆਪਾਂ ਵੀਡੀਓ ਪਾਈ ਦਿੱਤੀ।
ਹੂੰ ਹਾਂ ਪਾਈ ਦਿੱਤੀ, ਸਹੀ ਗੱਲ।
ਤਲਵੰਡੀ ਸਾਬੋ ਬਾਈ ਤੁਹਾਨੂੰ ਟਰੈਕਟਰ ਮਿਲਣਗੇ, ਕੋਈ ਕਮਿਸ਼ਨ ਨਹੀਂ, ਕੁਛ ਨਹੀਂ, ਘਰੇ ਆਓ ਟਰੈਕਟਰ ਲੈ ਜਾਓ।
ਹਾਂ ਹੂੰ ਹਾਂ
ਤੇ ਜਿਹੜੀ ਗੱਲ ਦੱਸੀ ਆ ਬਾਈ ਉਹੀ ਨਿਕਲੂ ਆਪਣੇ ਟਰੈਕਟਰਾਂ ਚੋਂ, ਵੀਹ ਚੋਂ ਉੱਨੀ ਵੀ ਨਹੀਂ ਨਿਕਲਦੀ।
ਨਹੀਂ ਨਿਕਲਦੀ, ਸਹੀ ਗੱਲ ਆ।
ਤੇ ਵੀਡੀਓ ਨੂੰ ਬਾਈ ਆਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ ਬਾਈ।
ਹਾਂ ਹਾਂ ਸਪੋਰਟ ਕਰੋ ਵੱਧ ਤੋਂ ਵੱਧ ਵੀਡੀਓ ਨੂੰ,
ਤੇ ਵੀਡੀਓ ਤੁਹਾਨੂੰ ਬਾਈ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਵਾਂਗੇ, ਠੀਕ ਆ ਬਾਈ।
ਦਿਖਾਉਂਦੇ ਰਹਾਂਗੇ। ਇਹ ਗੱਲ ਵਾਅਦਾ ਰਿਹਾ ਦੀਪ ਬਾਈ ਨਾਲ ਆਪਣਾ, ਹੋਰ ਮੇਰਾ ਵੀ ਵਾਅਦਾ ਤੁਹਾਨੂੰ ਹੋਰ ਵੀ ਜੇ ਕੱਢਤੀ ਤੁਸੀਂ ਬਾਈ ਤੋਂ ਮੈਂ ਹੋਰ ਵੀ ਜ਼ਿਆਦਾ ਆਫਰ ਕਰਾਇਆ ਕਰੂੰਗਾ ਇਹ ਤੋਂ ਬਾਅਦ ਯਾਰ।
ਤੇ ਵੀਡੀਓ ਦੀ ਤੁੱਕੀ ਕੱਢ ਦਿਓ ਬਾਈ, ਕੋਈ ਡਿੱਕਾ ਹੀ ਨਾ ਮੰਨਿਓ ਬਾਈ।
ਹਾਂ
ਤੇ ਟਰੈਕਟਰ ਆਪਣੇ ਕੋਲ ਹੋਰ ਵੀ ਬਹੁਤ ਆਉਂਦੇ ਆ, ਪੰਜ ਛੇ ਟਰੈਕਟਰ ਮਾਨ ਵਾਲੀ ਖੜੇ ਆ ਆਪਣੇ, ਉਹ ਵੀ ਆਪਾਂ ਜਿੱਦੇ ਚੱਕਰ ਵੱਜਿਆ ਤੁਹਾਨੂੰ ਲੈ ਕੇ ਚੱਲੂਗਾ।
ਹਾਂ ਠੀਕ ਆ, ਲੈ ਬਾਗ ਚੱਲਾਂਗੇ।
ਠੀਕ ਆ ਬਾਈ, ਕੋਈ ਗੱਲ ਨਹੀਂ।
ਠੀਕ ਆ, ਤੇ ਨੰਬਰ ਬੋਲ ਦਿਓ ਬਾਈ ਦੀਪ ਆਪਣਾ।
ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ ਇੱਕੋ ਹੀ ਨੰਬਰ ਚੱਲਦਾ ਬਾਈ ਮੇਰੇ ਕੋਲ WhatsApp ਤੇ ਕਾਲਿੰਗ ਵੀ।
ਠੀਕ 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 ਆ। ਤੇ ਦੀਪ ਬਾਈ ਨਾਲ ਕਰਿਓ ਸੰਪਰਕ, ਜੇ ਆਸ਼ੇ ਲੈਣੇ ਹੋਏ ਤਾਂ ਬਾਈ ਕੋਲੇ ਵਾਧੂ ਹੁੰਦੇ ਆਸ਼ੇ, ਤੇ ਜਿਹੇ ਜੀ ਜਿਹੋ ਜਿਹਾ ਚਾਹੀਦੀ ਇੱਕ ਚੀਜ਼ ਉਹੀ ਜੀ ਮਿਲ ਜੂ ਤੁਹਾਨੂੰ, ਤੇ ਆ ਕੇ ਚੈੱਕ ਕਰ ਸਕਦੇ ਹੋ।
ਠੀਕ ਆ ਬਾਈ।
ਤਲਵੰਡੀ ਸਾਬੋ ਬਾਈ ਦੇ ਘਰੇ ਖੜੇ ਹੁੰਦੇ ਦੀਪ ਸ਼ਰਮੇ ਦੇ। ਬਹੁਤ ਬਹੁਤ ਧੰਨਵਾਦ ਬਾਈ।